ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਜੋ ਬਠਿੰਡੇ ਨੂੰ ਨੈਸ਼ਨਲ ਹਾਈਵੇ ਜਾਂਦਾ ਕੋਟਕਪੂਰੇ ਨੂੰ, ਤਾਂ ਸੰਨ ਦੇ ਵਿੱਚ ਲੋਕਾਂ ਦੀ ਸੁੱਖ ਸਹੂਲਤ ਵਾਸਤੇ ਇਹ ਚੀਜ਼ਾਂ ਬਣਾਈਆਂ ਸੀਗੀਆਂ ਵੀ ਜਿਵੇਂ ਬਾਹਰਲੇ ਮੁਲਕਾਂ ਦੇ ਵਿੱਚ ਰੋਡਾਂ ਦੇ ਉੱਤੇ ਸੁੱਖ ਸਹੂਲਤਾਂ ਬਣਾਈਆਂ ਹੁੰਦੀਆਂ, ਉਸੇ ਤਰ੍ਹਾਂ ਸਾਡੀਆਂ ਸਰਕਾਰਾਂ ਨੇ ਇਹ ਚੀਜ਼ਾਂ ਬਣਾ ਕੇ ਦਿੱਤੀਆਂ ਸੀ ਲੋਕਾਂ ਨੂੰ, ਜਾਣੀ ਕਿ ਲੋਕਾਂ ਵਾਸਤੇ ਇਹ ਚੀਜ਼ਾਂ ਬਣਾਈਆਂ ਸੀਗੀਆਂ। ਪਰ ਇਹਦੇ ਨਾ ਤਾਂ ਕੋਈ ਹੁਣ ਕੋਈ ਸਾਂਭ ਸੰਭਾਈ ਵਾਸਤੇ ਰੱਖਿਆ, ਜਾਣੀ ਕਿ ਕੋਈ ਵੀ ਚੀਜ਼ ਨੂੰ ਜਿਹੜਾ ਆਪਾਂ ਪ੍ਰੋਜੈਕਟ ਬਣਾਉਣਾ ਹੈ, ਉਹਨੂੰ ਸਾਂਭਣ ਵਾਸਤੇ, ਉਹਦੀ ਅੱਗੇ ਪ੍ਰਕਿਰਿਆ ਵਾਸਤੇ ਕੋਈ ਤਿਆਰੀ ਹੋਣੀ ਚਾਹੀਦੀ ਆ। ਆਹ ਵੇਖ ਸਕਦੇ ਆ ਕਿ ਅਸੀਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੇ ਅਸੀਂ ਵਿਖਾਉਣਾ ਚਾਹੁੰਦੇ ਹਾਂ ਵੀ ਆਹ ਵੇਖ ਸਕਦੇ ਆ ਕੀ ਬਰਬਾਦੀ ਹੋਈ ਪਈ ਹੈ ਇਹਨਾਂ ਚੀਜ਼ਾਂ ਦੀ। ਆਹ ਦੇਖ ਸਕਦੇ ਆ, ਇਹ ਸਾਡੀਆਂ ਸੁੱਖ ਸਹੂਲਤਾਂ ਵਾਸਤੇ ਸਰਕਾਰਾਂ ਨੇ ਬਣਾ ਕੇ ਦਿੱਤਾ ਸੀ, ਸਾਡੀਆਂ ਸੁੱਖ ਸਹੂਲਤਾਂ ਵਾਸਤੇ ਬਣਾ ਕੇ ਦਿੱਤਾ ਸੀਗਾ, ਤਾਂ ਇਹਦੀ ਬਰਬਾਦੀ ਹੋ ਗਈ, ਲੱਖਾਂ ਕਰੋੜਾਂ ਰੁਪਈਆਂ ਦੀ ਬਰਬਾਦੀ ਹੋ ਗਈ। ਆਹ ਵੇਖ ਸਕਦੇ ਹੋ ਤੁਸੀਂ, ਆਹ ਵੇਖ ਸਕਦੇ ਆ, ਲੋਕਾਂ ਦੀਆਂ ਵਾਸਤੇ ਬਣਾ ਕੇ ਦਿੱਤੀਆਂ ਸੀ ਸਹੂਲਤਾਂ। ਉਸ ਤੋਂ ਬਾਅਦ ਆਹ ਜਿਹੜੀਆਂ ਚੀਜ਼ਾਂ ਲੋਕਾਂ ਨੇ ਜਿਹੜੇ ਸਾਡੇ, ਉਸ ਤੋਂ ਬਾਅਦ ਸਾਡੇ ਜਿਹੜੇ ਚੋਰ ਹੈ, ਜਿਨ੍ਹਾਂ ਦਾ ਕੋਈ ਵੀ ਮਤਲਬ ਵੀ ਸੂਝਵਾਨ ਹੈ ਨਹੀਂ, ਨਸ਼ੇੜੀ ਲੋਕਾਂ ਨੇ, ਤੇ ਉਸ ਤੋਂ ਬਾਅਦ ਆ ਜਿਹੜੀਆਂ ਸਮਾਨ ਸੀ ਉਹ ਨਸ਼ੇੜੀ ਲੋਕ ਪੱਟ ਕੇ ਲੈ ਗਏ। ਜੇ ਇਸੇ ਤਰ੍ਹਾਂ ਮਤਲਬ ਵੀ ਸਾਡੇ ਦੇਸ਼ ਦੇ ਪੈਸੇ ਦੀ ਬਰਬਾਦੀ ਹੁੰਦੀ ਰਹੀ ਤਾਂ ਕਿਵੇਂ ਸਾਡਾ ਦੇਸ਼ ਤਰੱਕੀ ਦੀਆਂ ਲੀਹਾਂ ਵਿੱਚ ਅੱਗੇ ਜਾਊਗਾ? ਅਸੀਂ ਇਹ ਦੱਸਣਾ ਚਾਹੁੰਦੇ ਕਿ ਇਹ ਜਿਹੜੀ ਸਾਡੇ ਦੇਸ਼ ਦੀ ਬਰਬਾਦੀ ਹੈ, ਇਹ ਜਿਹੜੀ ਬਰਬਾਦੀ ਹੈ ਇਸੇ ਤਰ੍ਹਾਂ ਹੁੰਦੀ ਰਹਿੰਦੀ ਹੈ। ਅਸੀਂ ਚਾਹੁੰਦੇ ਕਿ ਇਸੇ ਤਰ੍ਹਾਂ ਜਿਹੜਾ ਧਿਆਨ ਹੈ ਲੋਕਾਂ ਵੱਲ ਦਿੱਤਾ ਜਾਵੇ ਤੇ ਜਿਹੜੇ ਪ੍ਰੋਜੈਕਟ ਹੈ ਇਹ ਮੁੜ ਕੇ ਸਾਡੇ ਜਿਹੜੇ ਨਸ਼ੇੜੀ ਲੋਕ ਇਹਨੂੰ ਪੱਟ ਕੇ ਲੈ ਗਏ। ਅਸੀਂ ਚਾਹੁੰਦੇ ਹਾਂ ਕਿ ਇਹ ਲੋਕਾਂ ਦੀ ਸਹੂਲਤ ਵਾਸਤੇ ਚੀਜ਼ ਬਣਾ ਕੇ ਦਿੱਤੀ ਸੀ ਸਾਡੀ ਸਰਕਾਰ ਨੇ, ਪਰ ਹੁਣ ਇਸ ਪੈਸੇ ਦੀ ਬਰਬਾਦੀ ਹੋ ਗਈ, ਕੀ ਹਾਲ ਹੋ ਗਿਆ ਸਾਡੇ ਦੇਸ਼ ਦਾ। ਅਸੀਂ ਚਾਹੁੰਦੇ ਹਾਂ ਕਿ ਸਰਕਾਰਾਂ ਇਸ ਵੱਲ ਧਿਆਨ ਦੇਣ ਤੇ ਕਰੋੜਾਂ ਰੁਪਈਆ ਸਾਡੇ ਦੇਸ਼ ਦਾ ਬਰਬਾਦ ਹੋ ਗਿਆ, ਤਾਂ ਇਹ ਲੋਕਾਂ ਵਾਸਤੇ ਚੀਜ਼ ਬਣਾ ਕੇ ਦਿੱਤੀ ਸੀ, ਸਾਡੇ ਦੇਸ਼ ਵਾਸਤੇ ਦਿੱਤੀ ਸੀ। ਲੋਕਾਂ ਨੂੰ ਇਹ ਦੱਸਿਆ ਸੀ ਕਿ ਇਹ ਤੁਹਾਨੂੰ ਸਭ ਸਹੂਲਤ ਬਣਾਤੀ, ਇਹ ਲੋਕਾਂ ਵਾਸਤੇ ਸੀ। ਪਰ ਜਿਹੜੇ ਸਾਡੇ ਲੋਕ ਅੱਜ ਡੰਡੇ ਦੇ ਯਾਰ ਆ, ਗਰਾਂਟਾਂ ਸਾਡੇ ਲੋਕਾਂ ਨੂੰ ਵਿਕਾਸ ਨਹੀਂ ਲੈ ਸਕਦੀਆਂ ਵੀ ਗਰਾਂਟਾਂ ਦੇ ਕੇ ਲੋਕਾਂ ਨੂੰ ਤੁਸੀਂ ਵਿਕਾਸ ਦੀਆਂ ਲੀਹਾਂ ਵਿੱਚ ਅੱਗੇ ਲੈ ਜਾਓਗੇ। ਅੱਜ ਕਾਨੂੰਨ ਦੀ ਸਖਤਾਈ ਦੀ ਲੋੜ ਆ ਪੰਜਾਬ ਦੀ ਧਰਤੀ ਤੇ, ਕਾਨੂੰਨ ਸਖਤ ਕੀਤਾ ਜਾਵੇ। ਵੇਖ ਸਕਦੇ ਆ ਕਿੰਨੀਆਂ ਸੋਹਣੀਆਂ ਬਿਲਡਿੰਗਾਂ ਸਾਡੀਆਂ ਸਰਕਾਰਾਂ ਨੇ ਸਾਨੂੰ ਬਣਾ ਕੇ ਦਿੱਤੀਆਂ ਕਿ ਲੋਕ ਆ ਕੇ ਰੁਕਣ ਇੱਥੇ, ਗੱਡੀਆਂ ਰੁਕਣ ਤੇ ਲੋਕੀ ਆਪਦਾ ਫਰੈਸ਼ ਹੋ ਕੇ ਆਪਦਾ ਜੰਗਲ ਪਾਣੀ ਜਾ ਕੇ ਆਰਾਮ ਨਾਲ ਜਾਣ। ਪਰ ਇੱਥੇ ਇੱਕ ਨਸ਼ੇੜੀਆਂ ਦੇ ਅੱਡੇ ਬਣ ਗਏ। ਇਹ ਨਸ਼ੇੜੀਆਂ ਦੇ ਅੱਡੇ ਬਣਾਤੇ ਸਾਡੀਆਂ, ਮਤਲਬ ਲੋਕਾਂ ਨੇ ਕੋਈ ਇੱਥੇ ਪ੍ਰਬੰਧ ਨਹੀਂ ਕਿ ਇਸ ਕਿਹੋ ਜਿਹੀਆਂ ਸੁੰਦਰ ਚੀਜ਼ਾਂ ਕਰੋੜਾਂ ਰੁਪਈਆ ਪ੍ਰੋਜੈਕਟ ਲਾ ਕੇ ਖਰਾਬ ਕਰਤਾ, ਆਹ ਲਾਹ ਕੇ ਲੈ ਗਏ। ਇਹ ਸਭ ਸਹੂਲਤਾਂ ਸਾਡੇ ਵਾਸਤੇ, ਸਾਡੀਆਂ ਜੇਬਾਂ ਦੇ ਵਿੱਚੋਂ ਸਰਕਾਰ ਨੂੰ ਅਸੀਂ ਟੈਕਸ ਦਿੰਨੇ ਆ, ਤਾਂ ਉਹਨਾਂ ਟੈਕਸਾਂ ਦੇ ਨਾਲ ਦੇਸ਼ ਦਾ ਵਿਕਾਸ ਹੁੰਦਾ ਹੈ। ਪਰ ਇਹਨਾਂ ਦਾ ਜ਼ਿੰਮੇਦਾਰ ਕੌਣ ਹੈ? ਕਿ ਅਸੀਂ ਸਾਡੀਆਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਪ੍ਰੋਜੈਕਟਾਂ ਵੱਲ ਧਿਆਨ ਦਿੱਤਾ ਜਾਵੇ, ਇਹਨਾਂ ਪ੍ਰੋਜੈਕਟਾਂ ਦੀ ਸਾਂਭ ਸੰਭਾਈ ਵਾਸਤੇ ਬੰਦੇ ਰੱਖੇ ਜਾਣ, ਤਾਂ ਜਿਹੜੀਆਂ ਲੋਕਾਂ ਦੀਆਂ ਵਾਸਤੇ ਸਹੂਲਤਾਂ, ਉਹ ਸਹੂਲਤਾਂ ਇਸੇ ਤਰ੍ਹਾਂ ਪ੍ਰੋਜੈਕਟ ਕਾਮਯਾਬ ਰਹਿਣ।
ਅਸੀਂ ਚਾਹੁੰਦੇ ਕਿ ਸਾਡਾ ਪੰਜਾਬ ਕਿਹੜੇ ਪਾਸੇ ਨੂੰ ਚਲਿਆ ਗਿਆ। ਸਾਡੇ ਪੰਜਾਬ ਦਾ ਕਰੋੜਾਂ ਰੁਪਈਆ ਬਰਬਾਦ ਹੁੰਦਾ ਜਾ ਰਿਹਾ ਹੈ। ਇਹ ਮਟੀਰੀਅਲ ਪਿਆ, ਇਹਦਾ ਕਿਆ ਫਾਇਦਾ ਹੋਇਆ ਸਾਡੇ ਦੇਸ਼ ਨੂੰ? ਇਹ ਤੋਂ ਤਾਂ ਨਾ ਹੀ ਬਣਾਉਂਦੇ, ਸਾਡੇ ਪੰਜਾਬ ਦੇ ਵਿੱਚ ਗਰੀਬ ਲੋਕਾਂ ਦੇ ਘਰ ਬਣਾ ਕੇ ਦੇ ਦਿੰਦੇ। ਜਿਨ੍ਹਾਂ ਗਰੀਬਾਂ ਦੇ ਸਿਰ ਤੇ ਛੱਤਾਂ ਹੀ ਹੈ ਨਹੀਂ, ਉਹਨਾਂ ਲੋਕਾਂ ਨੂੰ ਬਣਾ ਕੇ ਦੇ ਦਿੰਦੇ। ਬਰਬਾਦੀ ਤਾਂ ਸਾਡੇ ਪੈਸੇ ਦੀ ਨਾ ਹੋਵੇ। ਅਸੀਂ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਪ੍ਰੋਜੈਕਟਾਂ ਵੱਲ ਧਿਆਨ ਦਿੱਤਾ ਜਾਵੇ ਤੇ ਇਹਨਾਂ ਪ੍ਰੋਜੈਕਟਾਂ ਨੂੰ ਸਾਂਭਿਆ ਜਾਵੇ। ਤੇ ਅਸੀਂ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਰੇ ਰਲ ਮਿਲ ਕੇ ਆਪਾਂ ਪੰਜਾਬ ਨੂੰ ਅੱਗੇ ਲੈ ਕੇ ਜਾਈਏ, ਸਾਡੇ ਦੇਸ਼ ਨੂੰ ਅੱਗੇ ਲੈ ਕੇ ਜਾਈਏ। ਇਸ ਤਰ੍ਹਾਂ ਪ੍ਰੋਜੈਕਟਾਂ ਦੀ ਬਰਬਾਦੀ ਨਹੀਂ ਹੋਣੀ ਚਾਹੀਦੀ। ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਤਾਂ ਉਸ ਦੀ ਮਾਫੀ ਚਾਹੁੰਦੇ ਹਾਂ। ਤੇ ਇਹ ਅਸੀਂ ਅੱਜ ਵਿਖਾਉਂਦੇ ਹਾਂ ਸਾਡੀਆਂ ਸਰਕਾਰਾਂ ਨੂੰ ਕਿ ਆਹ ਹਾਲਾਤ ਹੋਏ ਪਏ ਆ ਧਰਤੀ ਦੇ ਉੱਤੇ, ਆਹ ਹਾਲਾਤ ਹੋਏ ਪਏ ਆ, ਜਿਹੜਾ ਤੁਸੀਂ ਕਰੋੜਾਂ ਰੁਪਈਆ ਲਾ ਕੇ ਆਹ ਵੇਖ ਸਕਦੇ ਕੀ ਹਾਲ ਹੋਏ ਪਏ ਆ ਇਹਨਾਂ ਦੇ। ਤਾਂ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਸਾਂਭਿਆ ਜਾਵੇ ਤੇ ਇਸ ਤਰ੍ਹਾਂ ਪੰਜਾਬ ਆ ਜਿਹੜਾ ਤਰੱਕੀ ਦੀਆਂ ਲੀਹਾਂ ਵਿੱਚ ਨਹੀਂ ਜਾਊਗਾ। ਪੰਜਾਬ ਨੂੰ ਸਾਰਿਆਂ ਨੂੰ ਰਲ ਮਿਲ ਕੇ ਸਾਂਭਣਾ ਪੈਣਾ। ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੀਆਂ ਸਰਕਾਰਾਂ ਤੱਕ ਜਾਵੇ, ਸਾਡੇ ਪ੍ਰਧਾਨ ਮੰਤਰੀ ਤੱਕ ਜਾਵੇ ਤੇ ਇਹ ਤੋਂ ਤਾਂ ਗਰੀਬ ਲੋਕਾਂ ਦੇ ਘਰ ਹੀ ਪਾ ਦਿਆ ਕਰੋ, ਇਹ ਪ੍ਰੋਜੈਕਟ ਖਰਾਬ ਤਾਂ ਨਾ ਹੋਣ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।